ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Singh Dairy Farm ਤੇ ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਕ ਮਿਸ਼ਰੀ ਖਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਡਿਪਟੀ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਪੰਜ ਗਾਵਾਂ ਦਿਖਾਉਣੀਆਂ ਤੇ ਇਹਨਾਂ ਵਿੱਚ ਤੁਹਾਨੂੰ ਪਹਿਲੇ ਸੂਏ ਵੈੜਾਂ ਤੁਹਾਨੂੰ ਦਿਖਾਉਣੀਆਂ ਤੇ ਕੋਈ ਤੋਕੜ ਗੱਭਣ ਆ ਤੇ ਕੋਈ ਬੱਚੇ ਵਾਲੀ ਆ। ਬਾਕੀ ਵੀਡੀਓ ਪੂਰੀ ਜ਼ਰੂਰ ਵੇਖੋ। ਗੱਭਣਾਂ ਆਪਣੀਆਂ ਪਾਸ ਕਰਕੇ ਵੇਖ ਚਾਖ ਕੇ ਖੜੋ ਤੇ ਸੂਈ ਦੀ ਆਪਣੀ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ। ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਠੀਕ ਠਾਕ, ਵਧੀਆ ਵਧੀਆ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ,
ਨਾ ਭਾਈ ਡਿਪਟੀ ਜੇ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਜੀ।
ਤੇ ਫੋਨ ਨੰਬਰ ਵੀ ਬੋਲ ਦਿਓ।
ਸਤਾਨਵੇਂ ਅੱਠ ਉੱਨੀ ਚੁਰਾਸੀ ਸੱਤ ਪੱਚੀ ਦੇ ਚੱਕ ਚੱਕ ਮਿਸ਼ਰੀ ਖਾਂ ਆਪਣਾ ਪਿੰਡ ਜੀ।
ਠੀਕ ਆ।
ਹਾਂਜੀ ਜੀ, ਲੋਪੋਕੇ ਜਗਾਵੇਂ ਲਾਗੇ ਭਾਜੀ ਪੈਂਦਾ ਜੀ।
ਲੋਪੋ ਕੇ ਜਗਾਵਾਂ ਲੱਗ ਗਈ ਹੈ ਹਨਾ?
ਹਾਂਜੀ ਹਾਂਜੀ, ਲਾਗੇ ਜੀ, ਰਾਮ ਤੀਰਥ ਵਾਲਾ ਰੋਡ ਤੋਂ ਆਈਏ ਤੇ।
ਠੀਕ ਠੀਕ ਆ।
ਹਾਂਜੀ ਹਾਂਜੀ।
ਵੇਖ ਗਿਆ ਉਹਦੇ ਨਾਲ ਮਾਲ ਫਿਰ?
ਮਾਲ ਭਾਜੀ ਵੇਚ ਗਿਆ ਸੀ ਉਦਣ ਵਾਲਾ।
ਠੀਕ ਆ।
ਹਾਂਜੀ, ਮਾਲ ਭਾਜੀ ਵਿਕ ਜਾਂਦਾ, ਬੜਾ ਵਧੀਆ ਚੱਲਣ ਡਿਆ ਕੰਮ।
ਠੀਕ ਆ।
ਹਾਂਜੀ ਹਾਂਜੀ। ਅੱਜ ਭਾਜੀ ਵੱਛੀਆਂ ਪਹਿਲਾਂ ਜੀ।
ਤੇ ਅੱਜ ਇੱਕ ਤੋਕੜ ਗੱਭਣੀ ਵੀ ਆ ਚੰਗੇ ਦੁੱਧ ਵਾਲੀ।
ਹਾਂ, ਚੰਗੇ ਦੁੱਧ ਵਾਲੀ ਤੋਕੜ ਗੱਭਣ ਭਾਜੀ ਅੱਜ।
ਠੀਕ ਹੈ। ਪਹਿਲਾਂ ਕਿਹੜੀਆਂ ਪਹਿਲਾਂ ਨਾ ਵੈੜਾਂ ਦਿਖਾ ਦੀ।
ਵੈੜਾਂ ਵਿਖਾ ਲਓ ਆ ਪਹਿਲਾਂ ਹੀ।
ਠੀਕ ਆ।
ਹਾਂਜੀ
ਕਿੰਨਾ ਕੁ ਟਾਈਮ ਖੜ ਇਹ ਟਾਈਮ ਅਜੇ ਤਾਂ ਚਲੋ ਲੈ ਹੀ ਜਾਊਗੀ।
ਭਾਜੀ, ਮਹੀਨਾ ਮਹੀਨਾ ਮੰਨ ਲਓ ਪੂਰਾ ਤਰੀਕ ਦੇ, ਅੱਜ ਤੀਹ ਤਰੀਕ ਜੀ,
ਅੱਜ ਤੀਹ, ਅੱਜ ਦੋ ਤਰੀਕ ਜੇ।
ਦੋ ਤਰੀਕ ਆ, ਦੋ ਤਰੀਕ ਦੇ ਭਾਜੀ ਦੋ ਤਰੀਕ ਨੂੰ ਲੈ ਦੋ ਚਾਰ ਦਿਨ ਉੱਤੇ ਵੀ ਖੜ ਸਕਦੀਆਂ ਜੀ।
ਹਾਂਜੀ, ਠੀਕ ਹੈ।
ਮਹੀਨਾ ਮਹੀਨਾ ਮੰਨ ਲਓ ਵਹਿੜਾਂ ਖੜਦੀਆਂ ਜੀ।
ਮਹੀਨਾ ਮਹੀਨਾ ਯਾਰ ਕਿ ਇਹ ਨਾ ਅਠਾਈਆਂ ਦਾ ਮਹੀਨਾ ਸੀ ਤਾਂ ਕਰਕੇ ਭੁਲੇਖਾ ਲੱਗ ਜਾਂਦਾ।
ਹਾਂ ਹਾਂ ਹਾਂ, ਭੁਲੇਖਾ ਲੱਗ ਗਿਆ ਭਾਜੀ। ਇੱਧਰ ਦੇਖੋ ਭਾਜੀ।
ਮਤਲਬ ਅਜੇ ਤਿੰਨਾਂ ਦਾ ਮਹੀਨਾ ਮਹੀਨਾ ਮੰਨ ਕੇ ਚੱਲੀਏ।
ਨਹੀਂ ਨਹੀਂ ਭਾਜੀ, ਆਹ ਤੇ ਦਿਹਾੜੀ ਡੰਗੀ ਆ।
ਅੱਛਾ, ਇਹਦਾ ਥੋੜਾ ਦੋਵਾਂ ਦਾ ਇਹਨਾਂ ਦਾ ਮਹੀਨਾ ਮਹੀਨਾ ਹੈ।
ਹਾਂ, ਆਹ ਦੋਵਾਂ ਵੱਛੀਆਂ ਦਾ ਮਹੀਨਾ ਮਹੀਨਾ।
ਠੀਕ ਆ।
ਇੱਧਰੋਂ ਇੱਕੇ ਘਰੋਂ ਵੱਛੀਆਂ ਲੱਗੀਆਂ ਜੀ।
ਅੱਛਾ, ਜਿੱਧਰ ਮਰਜ਼ੀ ਬਹਿ ਜਾਓ।
ਹਾਂਜੀ, ਮੈਂ ਨਾ ਭਾਜੀ ਠੰਡੀਆਂ ਧੀਰੀਆਂ।
ਠੀਕ ਆ।
ਇਹ ਭਾਜੀ ਮੰਨ ਲਓ ਮਾਲਵੇ ਦੇ ਵਿੱਚੋਂ ਆਈਆਂ ਇਹਨਾਂ ਦੀਆਂ ਮਾਵਾਂ, ਉਹਨਾਂ ਨੇ ਗਾਂਹ ਵੱਛੀਆਂ ਤਿਆਰ ਕੀਤੀਆਂ ਇਹਨਾਂ ਦੀਆਂ।
ਅੱਛਾ, ਠੀਕ ਆ।
ਬਾਕੀ ਭਾਜੀ ਇੱਧਰ ਦੇਖੋ,
ਇਹ ਵੀ ਠੰਡੀ ਸੀਲ ਹੈ।
ਮੈਂ ਨਾ ਕੋਈ ਗੱਲ ਹੀ ਨਹੀਂ ਇਹਦੇ।
ਚੰਗੀਆਂ ਤਿਆਰ ਹੋ ਗਈਆਂ ਥੱਲੇ ਹਨਾ।
ਚੰਗੀਆਂ ਤਿਆਰ ਨਹੀਂ, ਮਹੀਨਾ ਮਹੀਨਾ ਲੈ ਜਾਣਾ, ਕੋਈ ਪੰਜ ਚਾਰ ਦੇ ਉੱਤੇ ਮੈਂ ਕਹਿ ਨਹੀਂ ਸਕਦਾ, ਮਹੀਨਾ ਮਹੀਨਾ ਲੈ ਜਾਣਾ।
ਦੁੱਧ ਕਿੰਨਾ ਕਿੰਨਾ ਪਹਿਲੇ ਸੂਏ ਕਰ ਸਕਦੀਆਂ?
ਦੁੱਧ ਭਾਜੀ ਜਾਤ ਪਾਤ ਵਾਲੀਆਂ ਦੁੱਧ ਤੇਰਾਂ ਤੇਰਾਂ ਚੌਦਾਂ ਚੌਦਾਂ ਕਿਲੋ ਵਧੀਆ ਭਰਨਗੀਆਂ। ਆਹ ਵੈੜ ਤੇ ਚੌਦਾਂ ਕਿਲੋ ਹੀ ਦੁੱਧ ਭਰ ਦੂਗੀ, ਕੱਦ ਕਾਠ ਵਾਲੀ ਆ।
ਤੋਰੋ ਫਿਰ ਇਹਨੂੰ। ਬਾਕੀ ਸਾਂਭੀਆਂ ਸੁੰਭੀਆਂ ਚੰਗੀਆਂ ਵਾ, ਦੁੱਧ ਵੱਧ ਵੀ ਕਰ ਸਕਦੀਆਂ ਵਾ ਜਿਹੜੇ ਹਿਸਾਬ ਨਾਲ ਵਾ।
ਇੱਧਰ ਦੇਖੋ ਭਾਜੀ, ਆ ਗਾੜੀ ਲਿਆਓ ਮਾੜਾ ਕੈਮਰਾ। ਆ ਥਣ ਰੰਗ ਬਰੰਗੇ,
ਹਾਂ, ਦੇਖ ਸਕਦੇ। ਤੋਰੋ ਫਿਰ ਇੱਕ ਵਾਰੀ
ਥਣ ਬੜਾ ਪਿਆਰਾ ਲੱਗਾ ਮੇਰਾ। ਆ ਆ ਖਾ ਲਓ ਮੂੰਹ।
ਲੈ ਜਾ।
ਇਹ ਛਿੱਗੀ ਹੈ ਭਾਜੀ, ਇਹ ਆਓ ਚੌਗੀ ਹਨਾ,
ਆਹ ਛੇ ਦੰਦ ਆ, ਦੂਸਰੀ ਚਾਰ ਦੰਦ। ਠੀਕ ਆ, ਲੈ ਜਾ।
ਚੰਗੀ ਭਰਨੀ ਅਜੇ ਗਾਂ ਤੇ, ਪੂਰਾ ਮਹੀਨਾ ਖੜਨਾ ਮੱਛੀ ਨੇ।
ਇਹ ਆ ਵੀ ਸਾਰੀਆਂ ਗਰਮੀਆਂ ਕਢਾਉਣੀਆਂ ਵਾ ਇਹਨਾਂ ਨੇ।
ਰੰਗ ਬਾਜ ਵਾਲੀ ਆ।
ਤੇ ਇਹਦਾ ਮੁੱਲ ਫਿਰ
ਮੁੱਲ ਭਾਜੀ ਇਹਦਾ ਨਿੱਕਾ ਜਿਹਾ ਹੀ ਮੁੱਲ, ਜੇ ਤੇ ਆਪਾਂ ਤਿਆਰ ਕਰਕੇ ਵੇਚੀਏ ਫਿਰ ਤੇ ਭਾਜੀ ਭਾਵੇਂ ਵੱਛੀ ਬਤਾਲੀ ਬਤਾਲੀ ਤਰਤਾਲੀ ਹਜ਼ਾਰ ਦੀ ਵੇਚ ਦਈਏ।
ਕਿੰਨਾ? ਹਾਂਜੀ ਹਾਂਜੀ,
ਹੁਣ ਭਾਈ ਸੈਂਤੀ ਹਜ਼ਾਰ ਦੀ ਦੇ ਦਈਏ,
ਕਰ ਦਈਏ ਮਾਨਤਾਨ ਹੋਰ,
ਦੋ ਹਜ਼ਾਰ ਮਾਨ ਕਰਦੇ, ਪੈਂਤੀ ਦੇ ਦਈਏ।
ਦੋ ਹੋਰ ਛੱਡ ਦਿਓ ਫਿਰ, ਤੇਤੀ ਹਜ਼ਾਰ ਦੀ।
ਕੋਈ ਗੱਲ ਨਹੀਂ ਭਾਈ, ਛੱਡ ਦਾਂਗੇ। ਤੇਤੀ ਹਜ਼ਾਰ ਦੀ ਵੱਛੀ ਦੇ ਦਾਂਗੇ, ਬੱਤੀ ਦੀ ਭਾਜੀ ਦੇ ਦਾਂਗੇ ਤੇਰੇ ਕੋਲ।
ਅੱਛਾ, ਬੱਤੀ ਹਜ਼ਾਰ ਦੀ, ਠੀਕ ਆ।
ਹਾਂ ਹਾਂ ਭਾਜੀ,
ਇਹ ਆ ਵੀ ਜੇ ਕਿਸੇ ਗੱਡੀ ਵਾਲੇ ਨੇ ਪਾਉਣੀਆਂ ਉਹਦੇ ਲਈ ਵੀ ਚੰਗੀਆਂ।
ਥਣ ਥਣ ਪਿਆਰਾ
ਤੇ ਆ ਜਿਹੜੀ ਹੁਣ ਅਗਲੀ ਆ ਵੀ ਤੋਰ ਦੋ ਫਿਰ।
ਇਹਦਾ ਵਿਖਾ ਦਈਏ ਮਾੜਾ ਆ, ਲੈ ਮਾੜਾ।
ਉਹ ਫੜਾਉਣ ਥੋੜ੍ਹਾ ਜਿਹਾ ਕਰਦੀ ਆ।
ਚੌਗੀ ਭਾਜੀ ਇਹਦੇ ਚੁੱਗੀ
ਹਾਂ, ਦੇਖ ਸਕਦੇ ਪਿਓਰ ਚਾਰ ਦੰਦ ਆ ਜਿਹੜੀ।
ਚਾਰ ਦੰਦ ਆ ਭਾਜੀ। ਇਧਰ ਮੂੰਹ ਵੇਖੋ ਭਾਜੀ ਇਹਦਾ, ਭਾਵੇਂ ਕੌਲੀ ਦੁੱਧ ਪਿਆ ਦੋ। ਬਾਕੀ ਆ ਨਿੱਕੇ ਨਿੱਕੇ ਵੱਡੇ ਵੱਡੇ ਕੰਨ, ਘੇਰ ਜੀ ਜਾਈ ਜੀ।
ਠੀਕ ਆ, ਛੋਟਾ ਜਿਹਾ ਚਿਹਰਾ ਆ।
ਹਾਂਜੀ ਹਾਂ, ਚਿਹਰਾ ਛੋਟਾ, ਕੰਨ ਵੱਡੇ ਵੇਖ ਲਓ।
ਹਾਂਜੀ, ਸਾਂਭੀਆਂ ਸੁੰਭੀਆਂ ਚੰਗੀਆਂ, ਰਾਜੀ ਆ ਜਿਹੜੀਆਂ ਪੂਰੀਆਂ। ਇਹ ਵੀ ਚੰਗੀ ਬਣੂਗੀ ਥੱਲਿਓਂ
ਇਹ ਭਾਜੀ ਉਹਦੇ ਪਹਿਲਾਂ ਸੂਣੀ ਤੋਂ ਮੰਨ ਲਓ ਉਹਦਾ ਮਹੀਨਾ, ਇਹਦਾ ਥੋੜੇ ਟਾਈਮ ਪਹਿਲਾਂ ਸੂ ਸਕਦੀ।
ਹੈਗੀ। ਅੱਛਾ, ਇਹ ਉਹਦੇ ਨਾਲੋਂ ਪਹਿਲਾਂ ਸੂ ਪੈਣੀ ਹੈ। ਬਾਕੀ ਢਿੱਲਾ ਢੁੱਲਾ ਇਹਦੀ ਆ ਵੀ ਝਾਲਰ ਚੰਗੀ ਹੈ ਇਹਦੀ ਵੀ। ਜਿੰਨੇ ਗਾਂ ਘਰੇ ਰੱਖਣੀਆਂ ਵਾ ਘਰ ਵਰਤਣ ਲਈ ਚੰਗੀਆਂ।
ਘਰੇ ਭਾਜੀ ਤਿਆਰ ਕਰਕੇ ਕੋਈ ਸਮਾਵੇਂ ਆਪਣੀਆਂ ਕਿ ਨਹੀਂ।
ਹਾਂਜੀ, ਆਪਣੇ ਹਿਸਾਬ ਨਾਲ ਖੁਰਾਕ ਪਾ ਲਿਆ, ਆਪਣੇ ਹਿਸਾਬ ਨਾਲ ਸਾਂਭ ਲਏ।
ਥਣ ਬੜਾ ਪਿਆਰਾ ਨੂੰ ਵੀ। ਦੁੱਧ ਭਾਜੀ ਭਾਵੇਂ ਆ ਤੇਰਾਂ ਤੇਰਾਂ ਚੌਦਾਂ ਚੌਦਾਂ ਕਿਲੋ ਦੁੱਧ ਕੁਝ ਵੀ ਨਹੀਂ ਜੇ ਇਹਨਾਂ ਨੂੰ ਭਰ ਦੇਣਾ ਜੇ ਨਾ।
ਠੀਕ ਆ, ਥਾਣੇ ਤੇ ਵੀ ਦਿਖਾ ਦਈਏ ਇੱਕ ਵਾਰੀ ਲਾਗੇ ਤੋਂ।
ਹਾਂਜੀ ਹਾਂਜੀ, ਖਾ ਦੋ ਖਾ ਦੋ।
ਆਹ ਦੇਖ ਸਕਦੇ ਹੋ, ਇੱਕ ਵੱਖਰਾ ਮਾਸ ਜਿਹਾ ਮਾਸਾ ਕੁ ਲੱਗਾ ਆ।
ਉਹ ਭਾਜੀ ਵੱਖਰਾ ਹੀ ਆ।
ਤੇ ਮੁੱਲ ਫਿਰ ਇਹਦਾ
ਮੁੱਲ ਭਾਜੀ ਇਹਦਾ ਪੈਂਤੀ ਹਜ਼ਾਰ ਜੀ।
ਜੋੜਾ ਹੀ ਦਈਏ, ਕਿੰਨੇ ਦਾ ਦਈਏ? ਇਹ ਪਹਿਲਾਂ ਕਰ ਦਈਏ, ਇਕੱਲੀ ਕਿੰਨੇ ਦੀ ਹੈ?
ਚੱਲ ਭਾਜੀ ਇਹਦਾ ਦੋ ਛੱਡ ਦਾਂਗੇ, ਤੇਤੀ ਦੇ ਦਈਏ।
ਅੱਛਾ, ਤੇਤੀ ਦੀ।
ਹਾਂਜੀ ਹਾਂਜੀ, ਜੋੜਾ ਪੈਂਹਠ ਦਾ ਬੰਦਾ ਤਰੇਹਠ ਦਾ ਦੇ ਦਾਂਗੇ, ਤਰੇਹਠ ਹਜ਼ਾਰ ਦਾ ਦੇ ਦਾਂਗੇ, ਤਰੇਹਠ ਹਜ਼ਾਰ ਦਾ ਭਾਜੀ ਜੋੜਾ ਦੇਵਾਂਗੇ।
ਅੱਛਾ, ਤਰੇਹਠ ਹਜ਼ਾਰ ਦਾ ਜੋੜਾ ਤੇ। ਠੀਕ ਹੈ ਜੀ,
ਹਾਂ, ਜਿਹਨੂੰ ਚੰਗੀਆਂ ਲੱਗਦੀਆਂ ਨਾ ਵੀਰ ਨੂੰ ਉਹ ਫੋਨ ਲਾਵੇ। ਪਤਾ ਗੱਲ ਮੁੜ ਕੇ ਕਈ ਵੀਰ ਕਹਿ ਦਿੰਦੇ ਵੀ ਅਸੀਂ ਹੋਰ ਮਾਨਤਾਨ ਕਰ, ਉਹ ਨਹੀਂ ਜਿਉਣਾ ਹੋਣਾ।
ਠੀਕ ਆ।
ਹਾਂਜੀ, ਕੋਈ ਗੱਲ ਨਹੀਂ ਭਾਜੀ, ਇੱਕ ਹਜ਼ਾਰ ਹੋਰ ਛੱਡ ਦਾਂਗੇ, ਬਾਹਠ ਹਜ਼ਾਰ ਦਾ ਜੋੜਾ ਦੇ ਦਾਂਗੇ।
ਅੱਛਾ, ਇਕੱਤੀ ਇਕੱਤੀ ਹਜ਼ਾਰ ਦੇ ਹਿਸਾਬ ਨਾਲ।
ਬਾਹਠ, ਹਾਂਜੀ ਜੀ, ਇਕੱਤੀ ਇਕੱਤੀ ਹਜ਼ਾਰ ਦਾ ਹਿਸਾਬ ਨਾਲ ਜੀ।
ਤੇ ਆ ਜਿਹੜੀ ਇਹਦਾ ਵੀ ਸੂਆ ਪਹਿਲਾਂ ਹੀ ਆ।
ਇਹ ਵੀ ਪਹਿਲੇ ਸੂਏ ਜਰਸੀ ਜੇ ਵੇਖ ਲਓ, ਤੇ ਇਹ ਦੋ ਤਿੰਨ ਦਿਨ ਖੜਦੀ ਆ।
ਠੀਕ, ਤਿਆਰ ਹੀ ਆ ਕੇ ਤੋਰੋ ਫਿਰ ਇਹਨੂੰ।
ਇਹ ਵੀ ਠੰਡੀ ਧੀਰੀ।
ਬਾਕੀ ਇਹ ਆ ਵੀ ਇਹਦੇ ਸਿੰਗ ਨਹੀਂ ਦਗਾਏ ਕਿਸੇ ਨੇ, ਸਿੰਗ ਇਹਦੇ ਹੈਗੇ ਆ।
ਸਿੰਘ ਭਾਈ ਹੈਗੇ ਉਂਗਲ ਉਂਗਲ।
ਤੇ ਆ ਥਣ ਇਹਦੇ ਵੀ ਦੇਖ ਸਕਦੇ ਜੀ, ਥਣ ਹੁਣ ਤੋਂ ਹੀ ਹੱਥ 'ਚ ਆਉਣ ਵਾਲਾ, ਸੋ ਕੇ ਥਣ ਵਧੀਆ ਕਰ ਜਾਊਗੀ। ਇਹ ਕਿੰਨਾ ਕੱਢੀ ਜਾਊਗੀ ਦੁੱਧ?
ਇਧਰੋਂ ਖਾ ਲਓ, ਇਧਰੋਂ ਖਾ ਲਓ ਭਾਜੀ, ਇਧਰੋਂ ਖਾ ਲਓ।
ਆਹ ਦੇਖ ਸਕਦੇ ਜੀ। ਇਹ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਦੁੱਧ ਭਾਜੀ ਅੱਠ ਨੌ ਕਿਲੋ ਇਹਨੇ ਵੀ ਚਵਾਈ ਜਾਣਾ ਜੀ।
ਤੇ ਇਹਦਾ ਮੁੱਲ ਫਿਰ?
ਮੁੱਲ ਭਾਜੀ ਇਹਦਾ ਬਾਈ ਹਜ਼ਾਰ ਜੀ, ਵੀਹ ਹਜ਼ਾਰ ਦੀ ਦੇ ਦਈਏ, ਦੋ ਹਜ਼ਾਰ ਛੱਡ ਦਈਏ, ਅਠਾਰਾਂ ਹਜ਼ਾਰ ਦੀ ਭਾਜੀ ਦੇ ਦਾਂਗੇ, ਅਠਾਰਾਂ ਹਜ਼ਾਰ ਦੀ ਦੇਵਾਂਗੇ।
ਅੱਛਾ, ਛੋਟ ਛਾਟ ਵੇਖ ਲਓ, ਕਰਨੀ ਤੇ ਕਰ ਦੋ। ਅੱਛਾ, ਅਠਾਰਾਂ ਹਜ਼ਾਰ ਦੀ, ਠੀਕ ਹੈ ਜੀ।
ਹਾਂਜੀ ਹਾਂਜੀ, ਬਾਕੀ ਕੋਈ ਫੋਨ ਲਾਵੇ ਮਾਣ ਤਾਨ ਕਰ ਦਾਂਗੇ, ਕੋਈ ਗੱਲ ਨਹੀਂ ਕਰ ਦਾਂਗੇ।
ਹੋਰ ਕਰ ਦੋਗੇ ਮਾਨਤਾਨ ਹਨਾ?
ਆਹ ਵੱਛੀਆਂ ਭਾਜੀ ਬਾਹਠ ਹਜ਼ਾਰ ਦੀਆਂ ਦੇਣਾਂਗੇ।
ਠੀਕ ਹੈ। ਤੇ ਆਹ ਤੋਕੜ ਗੱਭਣ ਜੇ,
ਇਹ ਭਾਈ ਤੋਕੜ ਗੱਭਣ ਵੇਖੋ ਗਾਂ।
ਥੱਲੇ ਹੋਣੀ ਚੰਗੀ ਬਣੀ ਆ।
ਹਾਂਜੀ, ਇਹ ਭਾਜੀ ਮੰਨ ਲਓ ਢਾਈਆਂ ਦੀ ਲਾਈਏ ਆਪਾਂ, ਘਰ ਵਾਲੇ ਤੇ ਤਰੀਕ ਦੇ ਹਿਸਾਬ ਨਾਲ ਤਿੰਨਾਂ ਦੀ ਆਂਦੇ, ਡਾਕਟਰ ਨੇ ਤਾਂ ਢਾਈਆਂ ਦੀ ਦੱਸੀ ਜੀ।
ਕਿੰਨੇ ਚਿਰ ਦੀ ਚੈੱਕ ਪਾਸ ਆ? ਅੱਛਾ ਅੱਛਾ, ਤੇ
ਹਾਂਜੀ ਜੀ, ਤੇ ਬਾਕੀ ਇਹਦੇ ਕੋਲ ਦੁੱਧ ਹੁਣ ਬਾਰਾਂ ਤੇਰਾਂ ਕਿਲੋ ਤਿਆਰ ਆ।
ਤਿਆਰ ਜਿਹੜਾ।
ਹਾਂਜੀ, ਕਿਉਂ ਵੀ ਦੁੱਧ ਮੰਨ ਲਓ ਤੇਰਾਂ ਕਿਲੋ ਹੀ, ਅਸੀਂ ਬਾਰਾਂ ਕਿਲੋ ਨਾਲ ਦਵਾਂਗੇ।
ਅੱਛਾ,
ਚੈੱਕ ਚੁੱਕ ਕਰਾਈ ਹੈ, ਠੰਡਾ ਟੀਕਾ ਲੱਗਾ ਜੀ, ਤੇ ਵੀਡੀਓ ਸਾਡੇ ਕੋਲ ਇਹਦੀ ਹੈਗੀ ਜੇ ਚੈੱਕ ਕਰਾਉਂਦੀ ਦੀ।
ਤੇ ਸੱਜਰ ਨੇ ਕਿੰਨਾ ਕੱਢਿਆ ਦੁੱਧ? ਅੱਛਾ,
ਹਾਂਜੀ ਜੀ, ਸੱਜਰ ਨੇ ਭਾਜੀ ਇਹਨੇ ਬਾਈ ਲੀਟਰ ਦੁੱਧ ਦਿੱਤਾ ਜੀ।
ਤੋਰੋ ਫਿਰ ਇੱਕ ਵਾਰੀ।
ਹਾਂਜੀ, ਬਾਕੀ ਭਾਜੀ ਝੂਠ ਮਾਰਨ ਵਾਲੀ ਗੱਲ ਨਹੀਂ, ਐਵੇਂ ਕਹਿ ਦਈਏ ਛੱਬੀ ਸਤਾਈ, ਬਾਈ ਲੀਟਰ ਵਾਲੀ ਗਾਂ ਜੀ, ਵੇਖ ਲਓ ਭਾਵੇਂ।
ਠੀਕ ਹੈ।
ਤੇ ਜੇ ਸੂਏ ਵਰਗੀ ਸੁਣੀ, ਥਣ ਬੜਾ ਪਿਆਰਾ ਨੇ।
ਤੇ ਥਾਣਾ ਦੇਖ ਸਕਦੇ ਇਹਦੇ ਲਾਗੇ ਤਾਂ ਤੋਰ ਦੋ। ਹੁਣ ਬਾਰਾਂ ਲੀਟਰ ਹੈਗਾ ਪੱਕਾ ਦੁੱਧ?
ਮੈਂ ਨਾ ਭਾਜੀ ਕੋਈ ਚੋਕੇ ਖੜੇ ਸਾਢੇ ਗਿਆਰਾਂ ਬਣਾਊਗਾ, ਬਾਰਾਂ ਲੀਟਰ ਹੋਊਗਾ, ਮਾਸਾ ਵਾਜੂਗਾ, ਘਟਦਾ ਨਹੀਂ।
ਅੱਛਾ, ਹਮ,
ਖਾਣਾ ਵਿਖਾ ਦਿਓ ਇੱਕ ਵਾਰੀ ਚੱਡਾ ਚੱਡਾ,
ਲੈ ਜਾਓ ਕੋਈ ਨਹੀਂ।
ਫੁੱਲ ਸਾਈਜ਼ ਦੀ ਵੱਡੀ ਗਾਂ ਜੀ।
ਬਾਕੀ ਉਤਰਾ ਇਹ ਆ ਵੀ ਚਲੋ ਰੰਗ ਰੂਪ ਦੀ ਚੰਗੀ ਆ, ਚੈੱਕ ਪਾਸ ਵੀ ਆ ਤੇ ਦੁੱਧ ਵੀ ਥੱਲੇ ਚੰਗਾ।
ਚੈੱਕ ਭਾਜੀ ਕੋਈ ਕਰਾ ਲੇ ਪੰਜਾਂ ਚੌਂ ਦਿਨਾਂ ਤੱਕ, ਹਾਂ ਪੰਜ ਛੇ ਹਫ਼ਤੇ ਤੱਕ ਕਰਾ ਲਵੇ ਆਪਣੀਆਂ ਚੈੱਕ, ਠੀਕ ਹੈ ਨਾ।
ਪੰਜਾਂ ਚੌਂ ਦਿਨਾਂ ਦੇ ਵਿੱਚ ਵਿੱਚ ਚੈੱਕ। ਤੇ ਇਹਦਾ ਮੁੱਲ ਫਿਰ?
ਮੁੱਲ ਭਾਜੀ ਇਹਦਾ ਸੰਤਾਲੀ ਹਜ਼ਾਰ ਜੀ, ਦੋ ਹਜ਼ਾਰ ਛੋਟ ਕਰ ਦਾਂਗੇ, ਪੈਂਤਾਲੀ ਹਜ਼ਾਰ ਦੀ ਵੱਛੀ ਦੇ ਦਈਏ,
ਅੱਛਾ, ਦੋ ਕੁ ਹਜ਼ਾਰ ਹੋਰ ਛੱਡ ਦਿਓ।
ਬਤਾਲੀ ਹਜ਼ਾਰ ਦੀ ਭਾਜੀ ਦੇ ਦਾਂਗੇ, ਬਤਾਲੀ ਹਜ਼ਾਰ ਦੀ ਦੇ ਦਾਂਗੇ।
ਅੱਛਾ, ਬਤਾਲੀ ਹਜ਼ਾਰ ਦੀ।
ਬਾਕੀ ਪਤਾ ਗੱਲ ਦੁੱਧ ਵੀ ਵਾਧੂ ਜੀ, ਦੁੱਧ ਹੁਣ ਤੇਰਾਂ ਹੀ ਅਸੀਂ ਬਾਰਾਂ ਨਾ ਦੇਵਾਂਗੇ।
ਹਾਂਜੀ ਹਾਂ, ਠੀਕ ਆ।
ਹਾਂਜੀ ਹਾਂਜੀ,
ਤੇ ਆ ਜਿਹੜੀ ਜੇ
ਇਹ ਵੇਖ ਲਓ ਬੱਚਾ ਜੀ, ਇਹ ਸੂਈ ਸਵਾਈ ਜੀ, ਇਹਦਾ ਦੂਜਾ ਸੂਆ ਜੀ।
ਇਹ ਸੂਈ ਸਵਾਈ ਆ, ਇਹਦਾ ਸੂਆ? ਠੀਕ ਆ।
ਹਾਂਜੀ ਜੀ, ਇਹਦੇ ਮਗਰ ਬੱਚਾ ਜੀ, ਮਾੜਾ ਲਵਾ ਦਿਆਂ ਬੱਚਾ ਨਾਲ, ਇੱਧਰ ਲੈ ਆਈਏ।
ਕਿੰਨਾ ਚਿਰ ਹੋ ਗਿਆ ਸੂਈ ਨੂੰ? ਦਿਖਾ ਦਿਓ ਫਿਰ।
ਹਾਂਜੀ ਜੀ,
ਇਹ ਆ ਵੀ ਚਲੋ ਠੰਡੀ ਸੀਲ ਦਾ ਪਤਾ ਲੱਗ ਜਾਂਦਾ ਕਿਸੇ ਨੂੰ, ਇਹ ਨਾ ਹੋਵੇ ਵੀ ਗਰਮ ਨਾ ਹੋਵੇ।
ਅੱਛਾ ਜੀ,
ਆਹ ਵੱਛਾ ਜੇ ਇਹਦਾ, ਵੱਛੇ ਨੂੰ ਦੁੱਧ ਕਿਸੇ ਨੇ ਚੰਗਾ ਛੱਡਿਆ ਆ।
ਵੀਹਾਂ ਬਾਈਆਂ ਦੇ ਨਾਲ ਦੀ ਸੂਈ ਜੀ, ਕਰਤੂਤ ਵਾਲੀ ਬੜੀ ਹੈ। ਇਹ ਦੇਖੋ ਥਣ ਵਿਖਾਓ, ਮਾਰ ਕੇ ਧਾਰਾਂ
ਠੀਕ, ਦਿਖਾ ਦਿਓ। ਬਾਕੀ ਭਾਵੇਂ ਥੱਲੇ ਮੱਗ ਰੱਖ ਕੇ ਚੋਲੋ,
ਰੱਸੀ ਤੋਂ ਬਿਨਾਂ ਹੀ।
ਕੋਈ ਰੱਸੀ ਨਹੀਂ ਪਾਉਣੀ, ਠੰਡੀ ਸੀਲ ਆ। ਅਗਲੇ ਥਣਾਂ ਦਾ ਦਿਖਾ ਦਿਓ ਚੋਆ।
ਤੇ ਬਿਲਕੁਲ ਸਾਫ਼ ਚਵਾਈ ਹੈ ਜੀ।
ਬਹੁਤਾ ਹੀ ਚਵਾ ਭਾਜੀ ਲੱਗਾ ਤੇ ਚਵਾ ਦੇ ਇਹਨੂੰ ਦੋ ਲੱਖ ਵਾਲੀ ਗਾਂ ਲੱਗਾ ਜਿਵੇਂ
ਤੋਰੋ ਫਿਰ ਇੱਕ ਵਾਰੀ ਨੂੰ।
ਆ ਵੇਲੋ ਥਾਂ।
ਦੁੱਧ ਕਿੰਨਾ ਇਹਦੇ ਕੋਲ?
ਦੁੱਧ ਭਾਜੀ ਇਹ ਕੋਲ ਬਾਰਾਂ ਲੀਟਰ ਆ।
ਅੱਛਾ,
ਮੈਂ ਨਾ ਵੀ ਭਾਜੀ ਵੇਖ ਲਓ ਗਾਈ ਕਿੱਡੀ ਗਿਆ, ਗਾਈ ਨਿੱਕੀ ਜੇ, ਦੁੱਧ ਬਾਰਾਂ ਲੀਟਰ ਚੋ ਕੇ ਦਊਂਗਾ।
ਗਾਈ ਤੇ ਨਿੱਕੀ ਆ। ਠੀਕ ਆ, ਤੋਰ ਦੋ ਫਿਰ।
ਮੈਂ ਨਾ ਵੀ ਗਾਂ ਦੀ ਗੱਲ ਆ ਤੇ ਵੀਹਾਂ ਬਾਈਆਂ ਦਿਨਾਂ ਦੀ ਸੂਈ ਜੇ। ਆੜਾ ਐਡੀ ਨਿੱਕੀ ਵੀ ਨਹੀਂ, ਚਲੋ ਭਾਜੀ ਬਾਕੀ ਰਾਜੀ।
ਠੀਕ ਜਿਹਾ ਆ ਕੱਦ ਜਿਹੋ ਜਿਹੀ ਹੁੰਦੀਆਂ ਵਾ, ਬਹੁਤੀ ਨਿੱਕੀ ਜਿਹੀ ਠੀਕ ਜੀ ਆ, ਜਿਸ ਤਰ੍ਹਾਂ ਆਪਾਂ ਕਹਿੰਦੇ ਦਰਮਿਆਨੀ ਜੀ ਵਿਚਲਾ ਜਿਹਾ ਮੇਨ।
ਹਾਂ, ਨਾਰਮਲ ਜੀ ਆ। ਇੱਥੇ ਬੈਠੋ, ਹੈ ਕੋਈ ਪਰਵਾਹ ਨਹੀਂ।
ਤੇ ਠੰਡੀ ਸੀਲ ਆ ਤਾਂ। ਚਲੋ ਲੈ ਜਾ ਫਿਰ। ਬਾਕੀ ਇਹ ਆ ਵੀ ਇਹਨਾਂ ਗਾਵਾਂ ਦਾ ਦੁੱਧ ਵੀ ਸੰਘਣਾ ਹੁੰਦਾ ਹੈ। ਤੇ ਇਹਦਾ ਫਿਰ ਮੁੱਲ
ਮੁੱਲ ਭਾਜੀ ਦਾ ਬੱਤੀ ਹਜ਼ਾਰ ਜੀ, ਪੂਰੇ ਤੀਹ ਦੀ ਇਹ ਵੀ, ਤੀਹ ਹਜ਼ਾਰ ਦੀ, ਦੋ ਹਜ਼ਾਰ ਉਹ ਛੱਡ ਦਾਂਗੇ ਭਾਜੀ, ਅਠਾਈ ਦੀ ਦੇ ਦਾਂਗੇ।
ਤੇ ਇਹ ਕਿੰਨੇ ਦੀ ਦੇ ਦਈਏ? ਅੱਛਾ, ਪੂਰੇ ਤੀਹ ਦੀ। ਠੀਕ ਆ। ਤੇ ਦੁੱਧ ਬਾਰਾਂ ਲੀਟਰ ਘਰੋਂ ਚਵਾ ਦੋਗੇ?
ਪੱਕਾ ਬਾਰਾਂ ਲੀਟਰ ਦਵਾਂਗੇ। ਹਾਂ ਨਾ ਛੱਬੀ ਹਜ਼ਾਰ ਦੀ ਵੈੜ ਦੇ ਦਾਂਗੇ, ਇੱਧਰ ਦੇਖੋ।
ਠੀਕ ਆ, ਠੀਕ ਹੈ।
ਹਾਂਜੀ, ਛੱਬੀ ਦੀ ਦੇ ਦਾਂਗੇ ਭਾਜੀ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਬਸ ਭਾਜੀ ਜਿੰਨੇ ਵੀ ਲੈਣਾ ਨਾ ਇੱਥੇ ਆ ਕੇ ਆਪਣਾ ਵੇਖ ਪਰਖ ਖੜੇ, ਥਾਣ ਚੈੱਕ ਕਰੇ, ਮੰਨ ਲਓ ਐ ਤਸੱਲੀ ਕਰਕੇ ਖੜੇ।
ਠੀਕ ਹੈ, ਠੀਕ ਹੈ ਵੀਰ ਜੀ।
ਹਾਂਜੀ ਜੀ।
ਬਾਕੀ ਆਪਣੀ ਸਮਝਣਾ ਵੇਖ ਚਾਖ ਕੇ ਤਸੱਲੀ ਕਰਕੇ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ, ਪਾਸ ਕਰਕੇ ਖੜੋ ਗੱਭਣਾ ਤੇ ਸੂਈ ਦੀ ਦੋ ਟਾਈਮ ਚਵਾਈ ਕਰ ਲਓ।